ਉਥੇ ਇੱਕ ਹਸਬੰਦ ਵਾਈਫ ਬਾਈਕ ਤੇ ਜਾ ਰਹੇ ਸੀਗੇ ਤੇ ਰਸਤੇ 'ਚ ਦੋ ਬਾਈਕਸ ਤੇ ਚਾਰ ਨੌਜਵਾਨ ਆਏ ਤੇ ਉਹਨਾਂ ਨੇ ਜਿਹੜਾ ਲੜਕਾ ਸੀਗਾ ਬਾਈਕ ਚਲਾ ਰਿਹਾ ਸੀ ਉਹਨੂੰ ਤਲਵਾਰਾਂ ਨਾਲ ਤੇ ਜਿਹੜੀ ਨਲਕੇ ਦੀ ਹੱਥੀ ਹੁੰਦੀ ਇਸ ਤਰ੍ਹਾਂ ਦੇ ਹਥਿਆਰਾਂ ਨਾਲ ਉਹਦੇ ਤੇ ਇੱਕ ਵਨ ਆਫ ਦਾ ਅਕਿਊਜ਼ ਨੇ ਉਹਨੂੰ ਥੱਲੇ ਸੁੱਟ ਲਿਆ ਤੇ ਬਾਕੀ ਸਾਰਿਆਂ ਨੇ ਅਟੈਕ ਕੀਤਾ ਤੇ ਕਿਉਂਕਿ ਸੱਟਾਂ ਸ਼ਾਰਪ ਸੀਗੀਆਂ ਉਹਦੀ ਮੌਕੇ ਤੇ ਹੀ ਡੈਥ ਹੋ ਗਈ ਸੀ ਤੇ ਇਮੀਡੀਏਟਲੀ ਜਦੋਂ ਸਾਨੂੰ ਇਸ ਕੇਸ ਦੀ क्राइम ਦੀ ਰਿਪੋਰਟ ਹੋਈ ਸਾਡੀ ਡੀਐਸਪੀ ਡੀਐਸਪੀ ਆਰ ਹੀ ਨਾ ਹੀਣਾ ਮੈਡਮ ਐਸਐਚਓ ਸੰਗਤ ਇਨਸਪੈਕਟਰ ਪਰਮਪਾਰਸ ਚਾਹਲ ਸਾਡੇ ਡੀਐਸਪੀ ਡੀ ਅਮਰਜੀਤ ਸਿੰਘ ਹੋ ਰਿਚਾਰਜ ਸੀਆਈਏ 2 ਇਨਾਂ ਨੂੰ ਮੌਕੇ ਤੇ ਭੇਜਿਆ ਗਿਆ ਸੀ ਔਰ ਐਸਪੀ ਡੀ ਐਸਪੀ ਸਿਟੀ ਐਸਪੀ ਡੀ ਦਾ ਵੀ ਨਾਲ ਚਾਰਜ ਹੈ ਇਹ ਸਾਰਾ ਕੇਸ ਤੋਂ ਸੁਪਰਵਾਈਜ਼ ਕਰ ਰਹੇ ਸੀਗੇ ਸੋ ਰਿਪੋਰਟਿੰਗ ਦੇ ਬਿਆਨ ਤੇ ਜਿਹੜੀ ਪਿੱਛੇ ਲੇਡੀ ਸੀ ਉਹਦੀ ਵਾਈਫ ਸੀਗੀ ਉਹਦੇ ਬਿਆਨਾਂ ਤੇ ਅਸੀਂ ਮਰਡਰ ਦਾ ਐਫ ਆਈ ਆਰ ਲੌਂਚ ਕੀਤਾ ਐਫ ਆਈ ਆਰ ਨੰਬਰ 196 ਅੰਡਰ ਸੈਕਸ਼ਨ 103 3 ਸਬਕਲੋਸ 5 ਔਰ 612 ਵਿਚ ਇਜ਼ uh, 302 ਚੰਤੀ ਔਰ 100 ਵੀ ਵੀ ਆਈ ਪੀ ਸੀ ਦੇ ਇਕੁਇਵਲੈਂਟ ਸੰਗਤ ਥਾਣੇ 'ਚ ਦਰਜ ਕੀਤਾ ਗਿਆ ਸੇ ਮੌਕੇ ਤੇ ਹੀ ਸਾਨੂੰ ਪਤਾ ਲੱਗਿਆ ਕਿ ਜਿਹੜੀ ਲੇਡੀ ਸੀਗੀ ਇਹਦਾ ਹਸਬੰਡ ਆਕਾਸ਼ ਸਿੰਘ ਇਹਨਾਂ ਦਾ 4 ਸਾਲ ਪਹਿਲਾਂ ਇਹਨਾਂ ਦੀ ਲਵ ਮੈਰਿਜ ਹੋਈ ਸੀ ਔਰ ਇੰਟਰ ਕਾਸ ਸੀਗੇ ਸੋ ਇਸ ਕਰਕੇ ਇਹਨਾਂ ਦੀ ਫੈਮਿਲੀ ਨੂੰ ਜਿਹੜੀ ਲੜਕੀ ਦੀ ਫੈਮਿਲੀ ਨੂੰ ਕਾਫੀ ਪ੍ਰੋਬਲਮ ਸੀ ਔਰ ਜਿਹੜੇ 4 ਮੁੰਡੇ ਆਏ ਸੀਗੇ ਉਹਨਾਂ ਚੋਂ ਇੱਕ ਮੁੰਡਾ ਉਹਦਾ ਸਾਕਾ ਭਰਾ ਸੀ ਉਹਦੇ ਬਿਆਨਤ ਤੇ ਫਿਰ ਸਾਨੂੰ ਅਕਿਊਜ਼ਡ ਆਈਡੈਂਟੀਫਾਈ ਸੀਗੇ ਸੋ 4 4 ਆਈਡੈਂਟੀਫਾਈ ਸੀਗੇ ਇੱਕ ਅਨਨੋਨ ਸੀਗਾ ਸੋ ਅਸੀਂ ਮੌਕੇ ਤੇ ਪਰਚਾ ਦਿੱਤਾ ਉਹਦੇ ਬ੍ਰਦਰ ਔਰ ਬਾਕੀ ਜਿਹੜੇ ਦੋਸਤ ਸੀਗੇ ਸੋ ਉਸ ਤੋਂ ਬਾਅਦ ਸਾਡੀ ਟੀਮਾਂ ਇਹਨਾਂ ਨੂੰ ਕਿਉਂਕਿ ਉਸ ਏਰੀਆ 'ਚ ਕੋਈ ਕੈਮਰੇ ਵੀ ਨਹੀਂ ਸੀ ਜਿੱਥੇ ਇਹ ਕ੍ਰਾਈਮ ਹੋਇਆ ਸੀ ਤੇ ਕਾਫੀ ਰੇਡਸ ਔਰ ਟੈਕਨੀਕਲੀ ਅੱਗੇ ਸੀਸੀਟੀਵੀ ਫੁਟੇਜ ਅਸੀਂ ਸਕੈਨ ਕੀਤੇ ਤੇ ਆਪਣੀ ਟੈਕਨੀਕਲ ਇਨਵੈਸਟੀਗੇਸ਼ਨ ਔਰ ਜੋ ਵੀ ਸੋਰਸਸ ਤੋਂ ਫਾਈਨਲੀ ਸਾਨੂੰ ਕੱਲ ਸਕਸੈਸ ਮਿਲੀ ਜਦੋਂ ਇਸ ਕੇਸ ਦੇ ਜਿੰਨੇ ਵੀ ਦੋਸ਼ੀ ਸੀਗੇ ਚਾਰ ਮੌਕੇ ਤੇ ਤੇ ਪੰਜਵਾਂ ਜਿਹੜਾ ਹੈ ਇਹਦੀ ਕਾਂਸਪੀਰੇਸੀਸ ਇਨਵੋਲਡ ਸੀਗਾ ਇਹਨਾਂ ਪੰਜਾਂ ਨੂੰ ਕੱਲ ਸਾਡੀ ਟੀਮਾਂ ਨੇ ਰਾਉਂਡ 9:30 ਵਜੇ ਗ੍ਰਿਫਤਾਰ ਕੀਤਾ ਇਹਨਾਂ ਦੇ ਨਾਂ ਹੈਗੇ ਕੁਲਵਿੰਦਰ ਸਿੰਘ ਉਰਫ ਕਿੰਦੀ ਗੁਰਪਿੰਦਰ ਸਿੰਘ ਪਰਮਿੰਦਰ ਸਿੰਘ ਔਰ ਰਾਜਵੀਰ ਸਿੰਘ ਇਹ ਸਾਰੇ ਫੁੱਲੋ ਮਿੱਠੀ ਪਿੰਡ ਦੇ ਰਹਿਣ ਵਾਲੇ ਔਰ ਸ਼ਮੀਰ ਖਾਨ ਇਹ ਸੰਗਤ ਮੰਡੀ ਦਾ ਇਹਨਾਂ ਨੂੰ ਫੁੱਲੋ ਮੰਡੀ ਤੋਂ ਜਿਹੜਾ ਚ ਰਸਤਾ ਜਾਂਦਾ ਹੈ ਜੈ ਸਿੰਘ ਵਾਲਾ ਤੋਂ ਕੋਟ ਕੋਰੂ ਲਿੰਕ ਰੋਡ ਉੱਥੋਂ ਗ੍ਰਿਫਤਾਰ ਕੀਤਾ ਗਿਆ ਔਰ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ ਔਰ ਇਹਦੇ 'ਚ ਜਿਹੜੇ ਵੈਪਨਸ ਯੂਜ਼ ਹੋਏ ਸੀ ਕ੍ਰਾਈਮ 'ਚ ਉਹ ਅਸੀਂ ਰਿਕਵਰ ਕੀਤੇ ਜਿਨ੍ਹਾਂ ਵਿੱਚ ਇਨਕਲੂਡਸ ਇੱਕ ਨਲਕੇ ਦੀ ਹੱਤੀ ਇੱਕ ਗੰਡਾਸੀ ਇੱਕ ਰੌਡ ਲੋਹਾ ਔਰ ਜਿਹੜੇ ਬਾਈਕਸ ਯੂਜ਼ ਹੋਈਆਂ ਸੀ ਸਪਲੈਂਡਰ ਉਹ ਵੀ ਹੋ ਗਈਆਂ ਤੇ ਹੋਰ ਵੀ ਜਿਹੜੇ ਵੈਪਨਸ ਐ ਜਿਹੜੇ ਕੁਝ ਹੋਏ ਹੋਣੇ ਯੂਜ਼ ਹੋਏ ਸੀ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੀ ਰਿਕਵਰ ਕਰੀਏ ਔਰ ਇਹ ਜਿਹੜੇ ਸਾਰੇ ਮੁੰਡੇ ਹੈਗੇ ਇਹਨਾਂ ਦੀ ਉਮਰ ਵੀ ਕਾਫੀ ਘੱਟ ਹੈ ਜੀ ਜਿਹੜਾ ਇਹਦਾ ਬ੍ਰਦਰ ਹੈ ਲੜਕੀ ਦਾ ਮੁੰਡੇ ਦਾ ਉਹਦੀ ਉਮਰ ਹੈ 19 ਸਾਲ ਗੁਰਪਿੰਦਰ ਤੇ ਬਾਕੀ ਦੋ ਦੇ ਦੋਸਤ ਹੈ ਉਹਨਾਂ ਦੀ ਉਮਰ ਵੀ 19 ਸਾਲ ਹੈ ਇੱਕ 21 ਸਾਲ ਦਾ ਔਰ ਇੱਕ 24 ਸਾਲ ਦਾ ਔਰ ਇਹਨਾਂ ਦਾ ਕਿਸੇ ਦਾ ਵੀ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਸਾਨੂੰ ਹੁਣ ਤੱਕ ਪਤਾ ਨਹੀਂ ਲੱਗਿਆ ਬਸ ਵਜਰਨਜੀ ਸਹੀ ਹੈ ਕਿ ਨਦੀ ਕਿਉਂਕਿ ਲੰਬ ਮੈਰਿਜ ਸੀ ਔਰ ਲੜਕੇ ਨੂੰ ਨਹੀਂ ਉਹਦੀ ਕੁੜੀ ਦੀ ਫੈਮਿਲੀ ਲਾਈਕ ਕਰਦੀ ਸੀ ਕਈ ਵਿੱਚ ਰੀਜ਼ਨ ਸੀਗੇ ਉਹਦੇ ਤਹਿਤ ਹੀ ਜਿਹੜਾ ਉਹਦਾ ਭਰਾ ਏ ਉਹਨੇ ਆਪਣੇ ਦੋਸਤਾਂ ਨੂੰ ਮਿਲ ਕੇ ਉਸ ਦਿਨ ਪਲਾਨ ਕਰਕੇ ਮਾਰ ਦੇ ਦੀ ਨੀਅਤ ਨਾਲ ਹੀ ਇਹ ਸਾਰਾ ਪਲਾਨ ਰਚਿਆ ਸੀ ਜਦੋਂ ਤੇ ਜਿਹੜਾ ਡਿਸੀਜ਼ਡ ਉਹਦੀ ਡੈਥ ਹੋਈ ਜਿਹੜਾ ਪੰਜਵਾਂ ਸੀ ਉਹ ਸ਼ਮੀਰ ਖਾਨ ਹੈ ਇਹ ਸਾਰਾ ਉਹਨਾਂ ਨੂੰ ਅੱਗੇ-ਅੱਗੇ ਦੱਸ ਰਿਹਾ ਸੀਗਾ ਕਿ ਜੋ-ਜੋ ਉਹਨਾਂ ਦੇ ਮੂਵਮੈਂਟ ਹੈ ਪਰ ਜਿਹੜੇ ਮੌਕੇ ਤੇ ਚਾਰ ਸੀ ਇਟ ਇਨਕਲੂਡਸ ਜਿਹੜੀ ਲੜਕੀ ਦਾ ਹਸਬੰਡ ਹੈ ਉਹਦਾ ਸਕਾਪਰਾ ਉਹ ਮੌਕੇ ਤੇ ਹੀ ਸੀ ਤੇ ਵਨ ਆਫ ਹਿਸ ਫਰੈਂਡਸ ਵਾਸ ਪਾਰਟ ਆਫ ਦਾ ਕਨਸਪੀਰੇਸੀ ਉਹਨੂੰ ਅਸੀਂ 120 ਵਿੱਚ ਬੁੱਕ ਕੀਤਾ ਤਫ਼ਤੀਸ਼ਚੀ ਜੀ ਪਤਾ ਤਾਂ ਲੱਗਿਆ ਮਗਰ ਮੇਨ ਸਟਾਰਟਿੰਗ ਵਜਾ ਰੰਜੇਸ਼ ਨਾਦੀ ਜਿਹੜੀ ਲੰਬਾ ਮੈਰੇਜ ਹੋਈ ਹੈ ਉਹਦੇ ਬਾਅਦ ਇਹਨਾਂ ਦੇ ਬੱਚੇ ਵੀ ਹੈਗੇ ਛੋਟੇ ਬਟ ਕਿਉਂਕਿ ਕੁਝ-ਕੁਝ ਪੈਸਿਆਂ ਦਾ ਵੀ ਵਿੱਚ ਰੌਲਾ ਪਿਆ ਤੇ ਇਸ ਕਰਕੇ ਗੱਲਬਾਤ ਇਸ ਹੱਦ ਤੱਕ ਵੱਧ ਗਈ ਲੜਾਈ ਝਗੜਾ ਪਹਿਲਾਂ ਵੀ ਹੁੰਦਾ ਸੀ ਕਿ ਉਸ ਦਿਨ ਇਹਨੇ ਇਹੀ ਪਲਾਨ ਕਰਕੇ ਇਹਨਾਂ ਨੂੰ ਅਟੈਕ ਕੀਤਾ ਜੀ ਬਿਲਕੁਲ ਹੀ ਸਕੇ ਰਿਸ਼ਤੇਦਾਰ ਤੁਹਾਨੂੰ ਜਿਵੇਂ ਮੈਂ ਦੱਸਿਆ ਕੋਈ ਅਨਨੋਨ ਤਾਂ ਸਿਗੇ ਨਹੀਂ ਇਸ ਕਰਕੇ ਔਰ ਇੱਕ ਬੰਦਾ ਜੇ ਕਾਂਸਪੀਰੇਸੀ ਇਨਵੋਲਡ ਹੈ ਤਾਂ ਫਾਇਰਆਮ ਤਾਂ ਨਹੀਂ ਸੀ ਜੀ ਬਟ ਅਦਰਵਾਈਜ਼ ਸ਼ਾਰਪੇਡਜ ਵੈਪਨ ਤਾਂ ਸਿਗੇ ਹਲੇ ਕੁਝ ਕਿਰਪਾਨ ਵਗੈਰਾ ਸੀ ਹਲੇ ਰਿਕਵਰ ਕਰਨੀ ਹੈ ਬਟ ਅਦਰਵਾਈਜ਼ ਗੰਡਾਸਾ ਵਗੈਰਾ ਤਾਂ ਰਿਕਵਰ ਹੋ ਹੀ ਗਿਆ ਜਿਨ੍ਹਾਂ ਨਾਲ ਅਟੈਕ ਕੀਤਾ ਨਹੀਂ ਜੀ ਇਹਨਾਂ ਦੇ ਵਿਆਹ ਨੂੰ 4 ਸਾਲ ਹੋ ਗਏ ਸੀ ਇਹਨਾਂ ਦੇ ਤਾਂ ਬੱਚੇ ਵੀ ਹਨ ਦ